ਪਰਿਵਾਰ ਹੈਗਾ, ਪੰਜ ਭਰਾ ਤੇ ਤਿੰਨ ਭੈਣਾਂ ਨੇ, ਤੇ ਬਾਪੂ ਜੀ ਸਭ ਤੋਂ ਵੱਡੇ ਸੀ।
ਪੰਜ ਭਰਾ ਤਿੰਨ।
ਬਾਪੂ ਜੀ ਨੇ ਟਰੱਕ ਡਰਾਈਵਰੀ ਕਰਕੇ ਸਾਰੇ ਭੈਣ ਭਰਾ ਵਿਆਹੇ। ਬਸ ਅਖੀਰ ਤੇ ਜਦੋਂ ਇਹਨਾਂ ਦੀ ਵਾਰੀ ਸੀ ਵਿਆਹੁਣ ਦੀ, ਉਹ ਵਿਆਹ ਨਹੀਂ ਹੋ ਸਕਿਆ। ਬਾਪੂ ਜੀ ਕਹਿੰਦੇ ਉਹਨਾਂ ਨੇ ਜਾਣ ਕੇ ਨਹੀਂ ਕੀਤਾ, ਬਾਕੀ ਰੱਬ ਜਾਣਦਾ। ਬਸ ਉਦੋਂ ਬਾਅਦ ਬਾਪੂ ਦਾ ਮਨ ਅੱਕ ਗਿਆ ਘਰ ਤੋਂ, ਘਰ ਛੱਡਤਾ। ਸਾਰੀ ਉਮਰ ਗੁਰੂ ਘਰਾਂ 'ਚ ਸੇਵਾ ਕੀਤੀ ਆ। ਹਜੂਰ ਸਾਹਿਬ ਦਸ ਸਾਲ ਲਾਏ ਬਾਪੂ ਦੱਸਦੇ ਨੇ। ਫਿਰ ਬਾਪੂ ਜੀ ਨੇ ਗਵਾਲੀਅਰ ਲਾਏ ਦਸ ਸਾਲ,
ਗਵਾਲੀਅਰ ਦਸ ਸਾਲ ਲਾਏ, ਢਾਈ ਸਾਲ ਮੈਂ ਜੂਰ ਉੱਥੇ ਲਾਏ, ਅਹ ਨਾਨਕ ਝੀਰੇ ਲਗਾਏ ਨੇ।
ਨਾਨਕ ਝੀਰੇ ਢਾਈ ਸਾਲ ਲਾਏ, ਮਤਲਬ ਬਾਈ ਤੇਈ ਸਾਲ ਤਾਂ ਇਹੀ ਬਣ ਗਏ। ਤੇ ਹੁਣ ਬਾਪੂ ਜੀ ਅੱਖਾਂ ਤੋਂ ਬਲਾਈਂਡ ਹੋ ਗਏ, ਅੰਨੇ ਹੋ ਗਏ। ਹੁਣ ਬਾਪੂ ਜੀ ਨੂੰ ਲੋੜ ਸੀਗੀ ਆਪਣਿਆਂ ਦੀ, ਆਪਣਿਆਂ ਦੇ ਸਾਥ ਦੀ, ਆਪਣੇਪਣ ਦੀ। ਤੇ ਤੁਸੀਂ ਅੰਮ੍ਰਿਤਸਰ ਸਾਹਿਬ ਕਿੰਨੇ ਕੁ ਸਾਲਾਂ ਤੋਂ ਰਹਿ ਰਹੇ ਹੋ?
ਹਾਂ ਉਂਗਲੀ। ਮੈਂ ਜਦੋਂ ਜੰਮਿਆ ਸੀ ਨਾ, ਮੇਰੀ ਮਾਂ ਤਿੰਨ ਸਾਲ ਦਾ ਛੱਡ ਕੇ ਮਰ ਗਈ।
ਹੂੰ। ਅੱਛਾ ਜੀ।
ਤਿੰਨਾਂ ਸਾਲਾਂ ਬਾਅਦ ਇਹ ਸਾਡੇ ਬੁੜੇ ਨੇ ਕੋਈ ਵਿਆਹ ਕਰਾ ਲਿਆ।
ਜੀ।
ਉਹ ਵਿਆਹ ਕੇ ਲਿਆਂਦੀ ਤਾਂ ਉਹਦੇ ਵੀ ਗਾਹਾਂ ਮੁੰਡਾ ਹੋਇਆ। ਅੱਛਾ, ਮੈਂ ਥੋੜ੍ਹਾ ਜਿਹਾ ਪੜ੍ਹ ਕੇ ਖੇਤੀ ਦਾ ਕੰਮ ਸਾਂਭਣ ਲੱਗ ਪਿਆ।
ਅੱਛਾ, ਕਿੰਨਾ ਪੜ੍ਹੇ ਹੋ ਤੁਸੀਂ?
ਮੈਂ ਜੀ ਪ- ਪੰਜ ਕੁ ਪੜ੍ਹਿਆ, ਛੇ।
ਠੀਕ ਹੈ ਜੀ। ਪਿੰਡ ਤੁਹਾਡਾ?
ਪਿੰਡ ਮੇਰਾ ਮਾਲਪੁਰ।
ਮਾਲਪੁਰ ਖਾਸ ਕਿ ਮਾਲਪੁਰ ਦੇ ਨੇੜੇ ਕੋਈ ਪਿੰਡ ਆ?
ਇਹ ਮਾਲਪੁਰ ਖਾਸ।
ਮਾਲਪੁਰ ਤਾਂ ਸ਼ਹਿਰ ਹੀ ਹੈ ਨਾ?
ਆਹੋ।
ਹੂੰ।
ਤਾਂ ਉਹ ਫਿਰ ਐਵੇਂ ਕੰਮ ਕਰਦਾ ਰਿਹਾ ਤਾਂ ਮੇਰਾ ਬੁੜੇ ਨੇ ਕੀਤਾ ਵਿਆਹ। ਜਦੋਂ ਬੁੜੇ ਨੇ ਮੇਰਾ ਵਿਆਹ ਕੀਤਾ ਤਾਂ ਮਹੀਨੇ ਕੁ ਬਾਅਦ ਨਾ ਉਹ ਜਿਹੜੀ ਮੇਰੀ ਬੁੜੀ ਸੀਗੀ ਮਤਰੇਈ, ਉਹਨੇ ਕੋਈ ਚੀਜ਼ ਖਿਲਾਤੀ ਵਹੁਟੀ ਨੂੰ, ਉਹ ਗੁਜ਼ਰ ਗਈ।
ਹੂੰ।
ਅੱਛਾ, ਮੈਂ ਕੰਮ ਕਰਦਾ ਰਿਹਾ, ਰੋਂਦਾ ਰਿਹਾ। ਅਖੀਰ ਉਹ ਬੁੜੇ ਨੂੰ ਏਦਾਂ ਦਾ ਹੱਥਾਂ 'ਤੇ ਲਿਆਇਆ ਵੀ ਜ਼ਮੀਨ ਆਪਣੇ ਅੰਗੂਠਾ ਲਵਾ ਲਿਆ।
ਉਹਨੇ ਮਾਂ ਨੇ?
ਮਾਂ ਨੇ ਜ਼ਮੀਨ ਆਪਣੇ ਕਬਜ਼ੇ ਹੀ ਕਰ ਲਈ।
ਹੂੰ। ਹੂੰ।
ਉਹਦੇ ਬਾਅਦ ਬੁੜਾ ਮਰ ਗਿਆ। ਜਦੋਂ ਬੁੜਾ ਮਰ ਗਿਆ ਤਾਂ ਮੈਂ ਪਟਵਾਰੀ ਨੂੰ ਮਿਲਿਆ। ਪਟਵਾਰੀ ਕਹਿੰਦਾ ਵੀ ਤੇਰੇ ਨਾਂ ਤਾਂ ਹੈ ਨਹੀਂ, ਤੇਰੀ ਬੁੜੀ ਦੇ ਨਾਂ।
ਹੂੰ।
ਮੈਂ ਆ ਕੇ ਲੜਿਆ, ਉਹਨਾਂ ਨੇ ਮੇਰੇ ਡਾਂਗਾਂ ਡੂੰਗਾ ਮਾਰ ਕੇ ਮੈਨੂੰ ਕੱਢਿਆ।
ਹੂੰ।
ਮੈਂ ਫਿਰ ਸਾ- ਚੱਬੇਵਾਲ ਵਾ ਇੱਕ ਚੱਬੇਵਾਲ ਗੁਰਨਾਮ ਸਿੰਘ ਜੀ ਦਾ, ਉਹਨਾਂ ਦੇ ਗੁਰਦੁਆਰੇ 'ਚ ਮੈਂ ਸੇਵਾ ਕੀਤੀ।
ਹੂੰ। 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 ਕਿੰਨੇ ਕੁ ਸਾਲ ਬਾਪੂ?
ਦਸ ਕੁ ਸਾਲ ਮੈਂ ਸੇਵਾ ਕੀਤੀ।
ਹੂੰ।
ਉਹ ਤੋਂ ਬਾਅਦ ਫਿਰ ਮੈਂ ਨਿਕਲ ਆਇਆ, ਈਰਖਾ ਆ ਗਿਆ ਵਿੱਚ।
ਹੂੰ।
ਉਹ ਫਿਰ ਮੈਂ ਕਿਤੇ ਲੁਧਿਆਣੇ, ਕਿਤੇ ਜਲੰਧਰ, ਕਿਤੇ ਅੰਮ੍ਰਿਤਸਰ, ਇੱਦਾਂ ਮੈਂ ਘੁੰਮਦਾ ਘੁੰਮਦਾ ਰਿਹਾ।
ਹੂੰ।
ਹੁਣ ਤਿੰਨ ਸਾਲ ਹੀ ਹੋ ਗਏ ਮੈਂ ਉੱਥੇ ਹੀ ਅੰਮ੍ਰਿਤਸਰ ਹੀ ਹਾਂ, ਸਟੇਸ਼ਨ 'ਤੇ ਰਹਿੰਦਾ।
ਅੰਮ੍ਰਿਤਸਰ ਸਟੇਸ਼ਨ ਤੇ ਹੀ ਹੋ?
ਨਾਮ ਤੁਹਾਡਾ ਹੈਗਾ ਵਾ?
ਇਹ ਮੇਰਾ ਮ- ਨਾਮ ਮੰਗਲ ਸਿੰਘ ਹੈ।
ਮੰਗਲ ਸਿੰਘ, ਸਨ ਆਫ ਪੂਰਨ ਸਿੰਘ।
ਹਾਂਜੀ।
ਬਾਪੂ, ਮੈਂ ਸਿਰ ਤੇ ਤੇਰੇ ਦਸਤਾਰ ਬੰਨਣ ਲੱਗਿਆ ਯਾਰ, ਤੇਰੇ ਕੇਸ ਕਿਵੇਂ ਬਾਪੂ ਖਿਲਰੇ ਪਏ ਆ ਸਾਰੇ, ਹੈ?
ਇੱਥੇ ਅੱਖਾਂ ਵੀ ਬਣਾਉਂਦੇ ਆ।
ਹਾਂ ਬਾਪੂ, ਅੱਖਾਂ ਵੀ ਬਣਾਵਾਂਗੇ ਆਪਾਂ, ਅੱਖਾਂ ਵਾਲੇ ਡਾਕਟਰ ਵੀ ਹੁੰਦੇ ਆ ਆਪਣੇ ਕੋਲੇ। ਬਾਪੂ, ਬਾਬਾ ਨਾਨਕ ਮਿਹਰ ਕਰੇ। ਬਾਪੂ, ਤੁਸੀਂ ਹੁਣ ਗੁਰੂ ਰਾਮਦਾਸ ਮਹਾਰਾਜ ਦੇ ਘਰੋਂ ਆਏ ਹੋ ਤੇ ਸਾਨੂੰ ਗੁਰੂ ਸਾਹਿਬ ਨੇ ਸੇਵਾ ਬਖਸ਼ੀ ਹੈ ਤੁਹਾਡੀ। ਅਸੀਂ ਤੁਹਾਡੀ ਸੇਵਾ ਤੁਹਾਡੇ ਆਖਰੀ ਸਵਾਸਾਂ ਤੱਕਰ ਜਾਂ ਸਾਡੇ ਆਖਰੀ ਸਵਾਸਾਂ ਤੱਕਰ ਅਸੀਂ ਕਰਾਂਗੇ। ਬਾਕੀ ਗੁਰੂ ਕਿਰਪਾ ਕਰਨ।
ਮੈਨੂੰ ਇਹ ਚਾਹ ਨਹੀਂ ਚੰਗੀ ਮਿਲੀ ਅੱਜ।
ਕੋਈ ਨਾ, ਚਾਹ ਹੁਣੇ ਹੀ ਵਧੀਆ ਬਣਾਉਣੇ ਆ। ਬਾਪੂ ਨੂੰ ਚਾਹ ਵਧੀਆ ਮੰਗਵਾ ਕੇ ਦੇ ਕਾਕਾ, ਲੈ ਕੇ ਜਾ ਕੇ ਚਾਹ। ਇਹ ਬਾਪੂ ਕੀ ਹੋਇਆ ਹੋਇਆ ਆਹ?
ਇਹ ਪਤਾ ਨਹੀਂ ਜੀ ਕੀ ਹੋ ਗਿਆ।
ਕਦੋਂ ਕਦਾ ਹੋਇਆ?
ਇਹ ਹੋ ਗਿਆ ਮਹੀਨਾ ਡੇਢ ਮਹੀਨਾ।
ਆ ਤਾਂ ਗੱਠਾਂ ਬਣੀਆਂ ਪਈਆਂ ਬਾਪੂ।
ਹੂੰ ਉਹਦਾ ਦੁਖਦਾ ਨਹੀਂ ਕੁਝ ਵੀ।
ਆ ਬਾਪੂ ਦੇ ਗਲ ਦੇ ਵਿੱਚ ਦੇਖੋ ਜੀ, ਕਿੱਡੀ ਵੱਡੀ ਗੱਠ ਬਣੀ ਹੋਈ ਆ ਮਾਸ ਦੀ ਹੋਈ।
ਮੈਂ ਕੱਲ ਕੱਪੜੇ ਲਏ ਤਾਂ ਰਾਤ ਕੋਈ ਚੱਕ ਕੇ ਲੈ ਗਿਆ।
ਹੂੰ।
ਮੈਂ ਕਿਹਾ ਸਵੇਰ ਨਹਾਵਾਂਗੇ, ਪਰ ਕੱਪੜੇ ਚੱਕ ਕੇ ਚੋਰ।
ਚਰਨਜੀਤ ਸਿੰਘ ਜੀ ਬੇਦੀ ਸਾਹਿਬ, ਘਰ ਪਰਿਵਾਰ ਕਿੱਥੇ ਆਪਣਾ?
ਮੇਰਾ ਵਾਹਿਗੁਰੂ ਜੀ ਜੰਮਿਆ ਪਲਿਆ ਮੈਂ ਪਠਾਨਕੋਟ ਹੈ।
ਪਠਾਨਕੋਟ ਆ।
ਹਾਂਜੀ।
ਹੂੰ।
ਤੇ ਛੋਟੀ ਉਮਰੇ ਪਿਓ ਪੂਰਾ ਹੋ ਗਿਆ।
ਹੂੰ।
ਮੈਂ ਉਦੋਂ ਪੰਜਵੀਂ ਪੜ੍ਹਦਾ ਸੀਗਾ। ਮੈਂ ਮਾਤਾ ਨੂੰ ਕਿਹਾ ਤਾਂ ਮਾਤਾ ਮੈਂ ਨਹੀਂ ਪੜ੍ਹਨਾ, ਜੋ ਕਰਨਾ ਕਰ ਲਓ।
ਹੂੰ। ਹੂੰ।
ਮਾਤਾ ਨੇ ਕੁੱਟ ਕੇ ਮੈਨੂੰ ਸਕੂਲ ਭੇਜਣਾ ਤੇ ਸਕੂਲੋਂ ਕੁੱਟ ਕਰਕੇ ਮੈਂ ਘਰ ਆ ਜਾਣਾ।
ਹੂੰ।
ਪੜ੍ਹਨਾ ਮੈਂ ਨਹੀਂ, ਮੈਂ ਕਹਿਣਾ ਮੈਨੂੰ ਕੰਮ ਸਿਖਾ ਦੇ, ਦੋ ਭੈਣਾਂ ਵਿਆਹਣੀਆਂ ਨੇ ਵੱਡੀਆਂ ਮੇਰੇ ਤੋਂ।
ਹੂੰ।
ਉਹਨਾਂ ਕਹਿੰਦੇ ਮੈਨੂੰ ਅੰਮ੍ਰਿਤਸਰ ਕੰਨੀ ਚੱਲ ਜਾ ਮਾਮੇ ਕੋਲ। ਮੈਂ ਕਿਹਾ ਠੀਕ ਆ, ਭੇਜ ਦਿਓ ਸੱਤ ਵਜੇ।
ਹੂੰ।
ਅੰਮ੍ਰਿਤਸਰ ਚੱਲ ਗਿਆ, ਉੱਥੇ ਮੈਂ ਕੰਮ ਸਿੱਖ ਲਿਆ ਨਵੇਂ ਸਾਈਕਲਾਂ ਦਾ।
ਹੂੰ।
ਚਲੋ ਜੀ, ਉੱਥੇ ਢਾਈ ਤਿੰਨ ਸਾਲ ਕੱਢੇ, ਪਰ ਮਾਮੀ ਮੈਨੂੰ ਸੱਠ ਰੁਪਏ ਫੜਾ ਦਿੰਦੀ ਸੀ ਦੋ ਮਹੀਨੇ ਬਾਅਦ, ਤੇ ਜਾ ਚੰਨ ਘਰ ਹੋਇਆ।
ਹੂੰ।
ਮੈਂ ਘਰੇ ਜਾਣਾ ਨੂੰ ਸੱਠ ਰੁਪਏ ਨਾਲ ਕੀ ਬਣਦਾ? ਪਰਿਵਾਰ ਵੱਡਾ, ਪੰਜ ਤਿੰਨ ਭੈਣਾਂ ਪੰਜ ਭਾਈ। ਫਿਰ ਮੈਂ ਉਹ ਵੀ ਕੰਮ ਛੱਡਿਆ, ਮੈਂ ਕਮਾਨੀਆਂ ਕੰਮ ਕੁੱਟਣ ਲੱਗਿਆ। ਕਮਾਨੀਆਂ ਦਾ ਹੀ ਫਿਰ ਬਾਬਾ ਜੀ ਅਸੀਂ ਨਾ ਦਿਨੇ ਤੇ ਮੈਂ ਕਮਾਨੀਆਂ ਕੁੱਟਣੀਆਂ, ਰਾਤ ਅਸੀਂ ਟਰਾਲੀਆਂ ਬਣਾਉਣੀਆਂ, ਮਿਲਟਰੀ ਦੀ ਗੱਡੀ ਪੁਰਾਣੀਆਂ ਦੀਆਂ। ਫਿਰ ਉਸ ਤੋਂ ਬਾਅਦ ਜੀ ਰੋਟੀ ਖਾਣ ਜਾਣਾ ਦੁਪਹਿਰੇ, ਤੇ ਕਈ ਵਾਰ ਮੈਂ ਕਿਹਾ ਸੱਚੀ ਗੱਲ ਆ ਵੀ ਘਰੋਂ ਭੁੱਖੇ ਆ ਜਾਣਾ ਵਾਪਸ।
ਹੂੰ।
ਰੋਟੀ ਹੋਣੀ ਨਹੀਂ, ਭੁੱਖੇ ਜਾਣਾ ਭੁੱਖੇ ਆ ਜਾਣਾ, ਵੀ ਐਡਾ ਭਾਰਾ ਕੰਮ ਨਹੀਂ ਹੁੰਦਾ ਭੁੱਖੇ ਢਿੱਡ। ਫਿਰ ਮੈਂ ਟਰੱਕਾਂ ਦੇ ਕੰਮ 'ਚ ਪੈ ਗਿਆ।
ਹੂੰ।
ਗੱਡੀ ਮੈਂ ਦੁਕਾਨ 'ਤੇ ਜੋ ਗੱਡੀ ਬੈਕ ਬੁੱਕ ਕਰਕੇ ਲਾਣੀ, ਮੇਰਾ ਉਸਤਾਦ ਕਹਿ ਦਿੰਦਾ ਹੁੰਦਾ ਸੀ ਚਰਨਜੀਤ ਗੱਡੀ ਲਾ ਦੇ ਜਾਂ ਬੈਕ ਕਰਕੇ, ਮੈਂ ਲਾ ਦਿੰਦਾ ਸੀ। ਉਹ ਹੱਥ ਖੁੱਲ੍ਹ ਗਿਆ ਥੋੜ੍ਹਾ ਜਿਹਾ ਮੇਰਾ।
ਹੂੰ।
ਫਿਰ ਮੈਂ ਕਨੈਕਟਰੀ ਕਰਨ ਲੱਗ ਗਿਆ, ਮੇਰਾ ਹੱਥ ਹੋਰ ਖੁੱਲ੍ਹ ਗਿਆ। ਮੈਂ ਬਣ ਗਿਆ ਜੀ ਡਰਾਈਵਰ। ਡਰਾਈਵਰ ਕਰ ਬਣ ਗਿਆ, ਮੈਂ ਘਰ ਦੇ ਧੋਣੇ ਧੋਤੇ ਜੀ।
ਹੂੰ।
ਭੈਣਾਂ ਵਿਆਹੀਆਂ।
ਹੂੰ।
ਜੋ ਭਰਾ ਮੇਰੀ ਵਾਰੀ ਆਈ ਹੈ ਤੇ ਭੈਣ ਨੇ ਮਾਂ ਨੂੰ ਚੁੱਕ ਦੇ ਦਿੱਤੀ, ਇਹਦਾ ਵਿਆਹ ਨਾ ਕਰੀਂ, ਇਹਦਾ ਵਿਆਹ ਕਰੇਂਗੇ ਤੇ ਨਿਆਣੇ ਰੁੱਲ ਜਾਣੇ ਤੇਰੇ ਨਿੱਕੇ ਨਿੱਕੇ, ਇਹਦਾ ਵਿਆਹ ਨਾ ਕਰੀਂ ਜੇ ਇਹਨੇ ਵੱਖ ਹੋ ਜਾਣਾ ਈ।
ਹੂੰ।
ਉਹ ਉਹ ਕਰਦੇ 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 ਜੀ ਰਹਿ ਹੀ ਗਿਆ।
ਹੂੰ।
ਤੇਰਾ ਵਿਆਹ ਹੀ ਨਹੀਂ ਹੋਇਆ ਫਿਰ?
ਵਿਆਹ ਹੀ ਨਹੀਂ ਕੀਤਾ।
ਪੰਜ ਭਰਾ ਤੇ ਤਿੰਨ ਭੈਣਾਂ?
ਤਿੰਨ ਭੈਣਾਂ ਜੀ।
ਹੂੰ। ਤੇ ਸਾਰੇ ਛੋਟੇ ਸੀ ਤੇਤੋਂ?
ਤੇ ਤਿੰਨ ਮੇਰੇ ਤੋਂ ਸਾਰੇ ਭਰਾ ਛੋਟੇ ਸੀਗੇ, ਇੱਕ ਭੈਣ ਸਭ ਤੋਂ ਛੋਟੀ ਸੀ। ਉਦੋਂ ਸਾਢੇ ਤਿੰਨ ਮਹੀਨਿਆਂ ਦੀ ਭੈਣ ਸੀ ਜਦੋਂ ਮੇਰਾ ਪਿਓ ਮਰਿਆ।
ਜਦੋਂ ਬਾਪੂ ਮਰ ਗਿਆ।
ਹਾਂਜੀ।
ਠੀਕ ਆ।
ਤੇ ਹੁਣ ਮੇਰੇ ਵੀਰ ਜੀ ਕੋਈ ਨਹੀਂ ਸੰਭਾਲਣ ਵਾਲਾ।
ਹੂੰ।
ਉਹੀ ਭੈਣਾਂ ਨੇ ਅੱਖਾਂ ਖਰਾਬ ਹੋਣ ਤੋਂ ਪਹਿਲੇ, ਵੀਰ ਦੋ ਮਹੀਨੇ ਹੋ ਗਏ, ਤਿੰਨ ਮਹੀਨੇ ਉਹ ਚੱਲੇ ਆ, ਕਿਉਂ ਨਹੀਂ ਆਉਂਦਾ ਹੈਂ, ਆਪਣੇ ਆਪਣੀ ਮਿੱਤਰ ਯਾਦ ਕਰਦੇ ਆ।
ਹੂੰ। ਹੂੰ।
ਤੇ ਮੈਨੂੰ ਹੁਣ ਫੋਨ ਕਰ ਕਰ ਮਰ ਗਿਆ ਵਾਂ, ਮੇਰਾ ਫੋਨ ਨਹੀਂ ਕਿਸੇ ਨੇ ਚੁੱਕਿਆ। ਉਹਨਾਂ ਪਤਾ ਅੱਖਾਂ ਨਹੀਂ, ਮੈਂ ਗੁਰੂ ਘਰ ਰਹਿੰਦਾ ਸੀ।
ਯਾਨੀ ਕਿ ਹੁਣ ਤੂੰ ਪਹਿਲਾਂ ਘਰੇ ਹੀ ਰਹਿੰਦਾ ਸੀਗਾ?
ਮੈਂ ਤਾਂ ਜਦੋਂ ਗੱਡੀਆਂ ਮੈਂ ਡਰਾਈਵਰੀ ਛੱਡ ਦਿੱਤੀ ਆ, ਫਿਰ ਮੈਂ ਗੁਰੂ ਮੈਂ ਹਜ਼ੂਰ ਸਾਹਿਬ ਰਿਹਾ ਜੀ ਛੇ ਸੱਤ ਸਾਲ।
ਹੂੰ। ਤੇ ਗੁਰਦੁਆਰਾ ਸਾਹਿਬ ਕਿੱਥੇ? ਹਾਂ।
ਪੈਸਾ ਨਹੀਂ ਲਿਆ ਉੱਥੇ।
ਅੱਛਾ, ਕੋਈ ਪੈਸਾ ਨਹੀਂ ਲਿਆ।
ਨਾ ਜੀ, ਸੇਵਾ ਕੀਤੀ ਹੈ ਮਹਾਰਾਜ ਘਰ।
ਉੱਥੇ ਲੰਗਰ ਸਾਹਿਬ ਗੁਰਦੁਆਰਾ ਸਾਹਿਬ ਚ ਕਿੱਥੇ ਸੀ?
ਹਾਂਜੀ, ਬਾਬੇ ਆਪਣਾ ਅਹ ਨਹੀਂ ਜੀ ਨਹੀਂ, ਬਾਬੇ ਬਲਵਿੰਦਰ ਸਿੰਘ ਕੋਲ।
ਹਰਵੰਸ ਸਿੰਘ ਕੋਲੇ, ਬਲਵਿੰਦਰ ਸਿੰਘ ਜੀ ਕੋਲੇ।
ਹਾਂਜੀ।
ਠੀਕ ਆ।
ਫਿਰ ਮੈਂ ਨਾਨਕ ਝੀਰੇ ਚਲਾ ਗਿਆ।
ਹੂੰ।
ਉਹਨਾਂ ਨੇ ਮੈਨੂੰ ਕਹਿੰਦੇ, ਬਾਬਾ ਜੀ ਤੁਸੀਂ ਸਾਡੇ ਕੋਲ ਰਵੋ। ਮੈਂ ਕਿਹਾ ਤੁਸੀਂ ਰੱਖ ਲਓ।
ਹੂੰ।
ਮੈਂ ਢਾਈ ਸਾਲ ਉੱਥੇ ਰਿਹਾ ਵਾਹਿਗੁਰੂ ਜੀ।
ਹੂੰ।
ਉੱਥੋਂ ਫਿਰ ਮੈਂ ਨਾ ਇੱਥੇ ਆ ਗਿਆ ਮੈਂ ਅ, ਗਵਾਲੀਅਰ।
ਹੂੰ।
ਗਵਾਲੀਅਰ ਆ ਗਿਆ। ਚਲੋ ਜੀ, ਗਵਾਲੀਅਰ ਵੀ ਦਸ ਸਾਲ ਰਿਹਾ ਜੀ।
ਗੁਰਦੁਆਰਾ ਸਾਹਿਬ ਚ।
ਹਾਂਜੀ। ਤੇ ਬਾਬਾ ਦਸ ਸਾਲ ਮੈਨੂੰ ਗਿਆਰਾਂ ਸਾਲ, ਦਸ ਸਾਲ ਤੇ ਦੋ ਮਹੀਨੇ ਹੋ ਗਏ, ਅੱਖਾਂ ਮੇਰੀਆਂ ਹੋ ਗਈਆਂ ਫਿਰ ਖਰਾਬ। ਸਵੇਰੇ ਡਿਊ- ਦਾ ਨਹੀਂ, ਦਸ ਸਾਲ ਡਿਊਟੀ ਕੀਤੀ ਹੈ ਮੈਂ।
ਦਸ ਸਾਲ ਹੋ ਗਏ ਖਰਾਬ ਹੋਈਆਂ ਨੂੰ? ਅੱਛਾ, ਦਸ। ਅੱਖਾਂ ਕਦੋਂ ਖਰਾਬ ਹੋਈਆਂ ਫਿਰ?
ਇੱਕ ਸਾਲ ਤੇ ਹੁਣ ਚਾਰ ਮਹੀਨੇ ਹੋ ਗਏ ਆ।
ਇਹ ਉਦੋਂ ਗਵਾਲੀਅਰ ਰਹਿੰਦੇ ਤੇ ਅੱਖਾਂ ਖਰਾਬ ਹੋਈਆਂ, ਗਵਾਲੀਅਰ ਰਹਿੰਦੇ ਤੁਸੀਂ?
ਹਾਂਜੀ ਹਾਂਜੀ।
ਤੇ ਫਿਰ ਗਵਾਲੀਅਰ ਵਾਲੇ ਗੁਰੂ ਘਰ ਵਾਲਿਆਂ ਨੇ ਨਹੀਂ ਕਰਾਈਆਂ ਅੱਖਾਂ?
ਨਹੀਂ ਕਰਾਈਆਂ ਵਾਹਿਗੁਰੂ ਜੀ, ਬਿਲਕੁਲ ਨਹੀਂ ਕਰਾਈਆਂ ਉਹਨਾਂ ਨੇ। ਮੈਂ ਬੜਾ ਉਹਨਾਂ ਦੇ ਪੈਰੀ ਹੱਥ ਲਾਏ ਨੇ। ਬਾਬਾ ਤੇ ਜਾਂਦੇ ਸੀਗੇ, ਬਾਬਾ ਜੀ ਮੇਰੀਆਂ ਕਰਾ ਦਿਓ, ਮੇਰੀ ਜ਼ਿੰਦਗੀ ਖਰਾਬ ਹੋ ਗਈ, ਮੈਂ ਕੀ ਰੁੱਲ ਜਾਵਾਂਗਾ, ਮੈਂ ਬੇਦੀ ਖਾਨਦਾਨ ਦਾ ਬੰਦਾ, ਮੇਰਾ ਕੁਛ ਸੋਚੋ।
ਤੇ ਦਸ ਗਿਆਰਾਂ ਸਾਲਾਂ ਤੋਂ ਤੁਸੀਂ ਉਸੇ ਗੁਰੂ ਘਰ ਸੇਵਾ ਕਰਦੇ?
ਉੱਥੇ ਰਿਹਾ ਜੀ ਵਾਹਿਗੁਰੂ ਜੀ।
ਤਨਖਾਹ ਵੀ ਲੈਂਦੇ ਸੀ ਕੋਈ?
ਨਹੀਂ, ਤਨਖਾਹ ਮੈਂ ਨਹੀਂ ਲਈ। ਮੈਂ ਖਰਚਾ ਮਾੜਾ ਮੋਟਾ ਲੈ ਲੈਂਦਾ ਜਦੋਂ ਮੇਰੀ ਪੈਨਸ਼ਨ ਨਹੀਂ ਆਉਂਦੀ ਪੰਦਰਾਂ ਸੌ ਰੁਪਈਆ, ਮੈਂ ਦਵਾਈਆਂ ਵਾਸਤੇ ਥੋੜ੍ਹੇ ਬਹੁਤ ਪੈਸੇ ਲੈ ਲੈਂਦਾ ਸੀਗਾ।
ਹੂੰ। ਤੇ ਬਾਬੇ ਨਾਨਕ ਦੇ ਖਾਨਦਾਨ ਚ ਹੋ ਕੇ ਵੀ ਤੁਹਾਡੀ।
ਹਾਂਜੀ। ਤੇ ਮੈਂ ਉਹਨਾਂ ਨੂੰ ਇਹ ਗੱਲ ਮੈਂ ਬਾਬਾ ਬਾਬਾ ਜੀ ਮੈਂ ਗੁਰੂ ਦੇ ਚ- ਬੱਚਾ ਵਾਂ, ਦੇਖ ਲਓ ਹੈਂ, ਤੇ ਤੁਸੀਂ ਮੇਰੀ ਇਹ ਦਸ਼ਾ ਨਾ ਕਰੋ ਮੇਰੀ। ਪਰ ਉਹਨਾਂ ਨੇ ਉਹਨਾਂ ਦੂਜਿਆਂ ਨੂੰ ਕਹਿ ਜਾਣਾ ਇਹ ਕਰਾ ਦਿਓ, ਕਰਾ ਦਿਓ, ਹੈਂ। ਉਹਨਾਂ ਨੇ ਚੱਲ ਜਾਣਾ ਇੱਕ ਰਾਤ ਰਹਿ ਕੇ ਉੱਥੇ ਮੱਸਿਆ ਤੇ, ਤੇ ਮੁੜ ਕੇ ਮੈਨੂੰ ਕਿਸੇ ਨੇ ਨਹੀਂ ਪੁੱਛਣਾ।
ਹੂੰ।
ਇਹ ਮੇਰਾ ਏਦਾਂ ਝੱਟ ਲੰਘਿਆ ਜੇ। ਇੱਥੇ ਹੀ ਮੈਂ ਆਇਆ ਉਧਰ, ਮੈਨੂੰ ਕਹਿ- ਉਹ ਕਹਿੰਦਾ ਅਹ ਪ੍ਰਦੀਪ ਇਹਨੂੰ ਨਾ ਟਿਕਟ ਲੈ ਦੀ ਤੇ ਪੰਜ ਸੌ ਰੁਪਇਆ ਦੇ ਕਿਸੇ ਚ ਪਾ ਦੀ।
ਤੇ ਭੇਂਦ ਚੜਾ ਦੇ ਜਾਂਦੇ ਜਾਂਦੇ ਆਪੇ ਡਿੱਗ ਡੁੱਗ ਜਾਊ ਕਿਤੇ। ਹਾਂਜੀ, ਇੰਨੀ ਗੱਲ ਮੈਂ ਆਪਣੇ ਕੰਨੀ ਸੁਣੀ ਆ ਵਾਹਿਗੁਰੂ ਜੀ, ਮੈਂ ਝੂਠ ਨਹੀਂ ਬੋਲਦਾ ਬਿਲਕੁਲ। ਮੈਂ ਜੀ ਫਿਰ ਮੈਂ ਉੱਥੋਂ ਆ ਗਿਆ ਸਿੱਧਾ ਮੈਂ ਚੰਡੀਗੜ੍ਹ।
ਫਿਰ ਉੱਥੋਂ ਤੁਸੀਂ ਫਿਰ ਦਰਬਾਰ ਸਾਹਿਬ ਆ ਗਏ?
ਚੰਡੀਗੜ੍ਹ ਮੈਨੂੰ ਕਿਸੇ ਨੇ ਬੁਲਾਇਆ ਸੀਗਾ, ਇਹ ਜਿਹੜੇ ਹੈਗੇ ਨਾ ਅਹ ਗੁਰੂ ਕੇ ਲੰਗਰ ਵਾਲੇ, ਅੱਖਾਂ ਵਾਲੇ, ਉਹਨਾਂ ਨੇ ਬੁਲਾਇਆ ਸੀ।
ਹਾਂਜੀ ਹਾਂਜੀ
ਉਹ ਕੁੜੀ ਪਰਮਾਤਮਾ ਦਾ ਰੂਪ ਵੀ, ਉਹਨੇ ਜੀ ਮੇਰਾ ਉਹ ਦੇਖਿਆ, ਜੋ ਅੱਖਾਂ ਚੈੱਕ ਕੀਤੀਆਂ, ਕਹਿੰਦੀ ਬਾਬਾ ਜੀ ਤੁਸੀਂ ਤਾਂ ਬਹੁਤ ਲੇਟ ਕਰਤਾ ਕੰਮ, ਤੇ ਇੱਥੇ ਹੁਣ ਸਾਡੇ ਵਾਸਤਾ ਨਹੀਂ ਗਾ। ਉਹਨਾਂ ਨੇ ਪੀਜੀਆਈ ਭੇਜਤਾ ਮੈਨੂੰ। ਪੀਜੀਆਈ ਕਹਿੰਦੇ ਇਹ ਅਠਾਈ ਹਜ਼ਾਰ ਦੀ ਕਿੱਟ ਲਿਆਓ ਪਹਿਲੇ ਦਵਾਈਆਂ ਦੀ।
ਹੂੰ
ਤੇ ਉਹਨਾਂ ਨੇ ਮੈਨੂੰ ਨੰਬਰ ਦੇ ਦਿੱਤਾ ਸੀ, ਨਾਲ ਡਰਾਈਵਰ ਗਿਆ ਸੀ ਉਹਨਾਂ ਦਾ। ਉਹਨਾਂ ਨੇ ਜੀ ਮੈਨੂੰ ਕਹਿੰਦੀ ਕੋਈ ਗੱਲ ਨਹੀਂ, ਤੁਸੀਂ ਨਾ ਆ ਜਾਓ ਤੇ ਕੱਲ੍ਹ ਨੂੰ ਆਪਾਂ ਚੱਲਾਂਗੇ। ਫਿਰ ਉਹਨਾਂ ਵਿਚਾਰੀ ਨੇ ਆਪਣੇ ਕੋਲ ਦਵਾਈਆਂ ਦਿੱਤੀਆਂ ਮੈਨੂੰ ਅਠਾਈ ਹਜ਼ਾਰ ਦੀਆਂ।
ਹੂੰ
ਨਾਲ ਗਈ ਹੈ, ਨਾਲ ਡਰਾਈਵਰ ਗਿਆ ਵਾ। ਉੱਥੇ ਜਾ ਕੇ ਤੇ ਸਾਰਾ ਜ- ਦਿਖਾਇਆ ਦਿਖਾਇਆ, ਉਹ ਕਹਿੰਦੇ ਜੀ ਕੋਈ ਨਹੀਂ ਕਰ ਦਿਆਂਗੇ, ਇੱਕ ਇੱਕ ਮਹੀਨੇ ਬਾਅਦ ਆਣਾ। ਫਿਰ ਮਹੀਨੇ ਬਾਅਦ ਗਿਆ, ਉਹਨਾਂ ਆਪਰੇਸ਼ਨ ਕਰਤਾ। ਫਿਰ ਜੋ ਦੂਜਾ ਆਪਰੇਸ਼ਨ ਕਰਨਾ ਹੀ ਛੋਟਾ, ਤੇ ਉਹਨਾਂ ਨੇ ਜੀ ਆਪਰੇਸ਼ਨ ਕੀਤਾ ਹੈ ਉਹਨੇ ਆਪਣਾ ਮੇਨ ਜਿਹੜਾ ਮੇਨ ਡਾਕਟਰ ਹੈ, ਉਹਨੇ ਕੇਸ ਦੇ ਦਿੱਤਾ ਦੂਸਰੇ ਨੂੰ, ਥਾਪੇ ਨੂੰ,
ਹੂੰ ਹੂੰ ਹੂੰ
ਵੀ ਉਹ ਸਵੇਰੇ ਸੱਤ ਵਜੇ ਬੁਲਾਇਆ ਸਾਨੂੰ, ਰਾਤੀ ਨੌ ਵੱਜ ਗਏ ਜੀ।
ਹੂੰ ਹੂੰ
ਕੱਪੜੇ ਕੁਪੜੇ ਲਵਾ ਕੇ ਸਾਡੇ ਰੱਖ ਰੱਖੇ, ਉਹ ਹਰਾ ਜਿਹਾ ਪਵਾ ਰੱਖਿਆ ਸਾਨੂੰ ਉਹਦਾ।
ਹੂੰ
ਤੇ ਬੈਠੇ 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 ਨੌ ਵਜੇ ਉਹਨੇ, ਉਹ ਟ੍ਰੇਨਿੰਗ ਵਾਲਾ ਸੀਗਾ, ਉਹ ਡਾਕਟਰ ਨੂੰ ਦੱਸੇ ਅੰਗਰੇਜ਼ੀ 'ਚ, ਫਿਰ ਹਿੰਦੀ 'ਚ ਵੀ ਵਿੱਚ ਦੱਸ- ਜੋ ਹਿੰਦੀ 'ਚ ਬੋਲੇ ਮੈਨੂੰ ਸਮਝ ਆ ਜੇ।
ਹੂੰ
ਦਬ ਇਹਨੂੰ ਦਬਾ ਦਬਾ ਕੇ ਰੱਖ ਦੋ, ਛੱਡੀ ਨਾ ਇਹਨੂੰ, ਛੱਡੀ ਨਾ, ਉਹਨੇ ਛੱਡ ਦਿੱਤਾ।
ਹੂੰ
ਉਹ ਸ਼ਾਇਦ ਹੋ ਸਕਦਾ ਉਹ ਨਾ ਛੱਡਦਾ ਤੇ ਦੱਬਿਆ ਜਾਂਦਾ ਤੇ ਲਾਈਟ ਆ ਜਾਂਦੀ, ਤੇ ਉਹ ਕੰਮ ਫਿਰ ਰਹਿ ਗਿਆ।
ਹੂੰ ਹੂੰ
ਫਿਰ ਉਹਨਾਂ ਤਰੀਕ ਦੇ ਦਿੱਤੀ ਹੁਣ ਚਾ- ਪੰਜਵੇਂ ਮਹੀਨੇ ਦੀ ਚਾਰ ਤਰੀਕ, ਚਾਰ ਤਰੀਕ ਐਤਵਾਰ, ਹਸਪੀਟਲ ਬੰਦ।
ਹੂੰ ਤੇ ਹੁਣ ਜਿਹੜੇ ਤੁਹਾਡੇ ਭੈਣ ਭਰਾ ਵਾ, ਉਹਨਾਂ ਦੇ ਨੰਬਰ ਤਾਂ ਹੈਗਾ ਤੁਹਾਡੇ ਕੋਲੇ?
ਤਾਂ ਆਹੀ ਨੰਬਰ ਹੈਗਾ ਵਾ, ਤੁਸੀਂ ਗੱਲ ਕਰ ਸਕਦੇ ਬੇਸ਼ੱਕ, ਪਰ ਤੁਹਾਡਾ ਫੋਨ ਸ਼ਾਇਦ ਚੱਕ ਲੈਣ ਤੇ ਮੇਰਾ ਫੋਨ ਤੇ ਨਹੀਂ ਚੱਕਣਾ ਜੀ ਉਹਨਾਂ ਨੇ।
ਜੀ। ਬਾਪੂ ਮੰਗਲ ਸਿੰਘ ਜੀ, ਤੁਹਾਡੇ ਕਿਸੇ ਭੈਣ ਭਰਾ ਦਾ ਪਰਿਵਾਰ ਕਿਸੇ ਨੰਬਰ ਹੈਗਾ ਕਿਸੇ ਮੈਂਬਰ ਦਾ ਤੁਹਾਡੇ ਕੋਲੇ?
ਹਾਂਜੀ। ਨਾ ਜੀ, ਮੈਂ ਤਾਂ ਤੁਹਾਨੂੰ ਦੱਸਿਆ ਵੀ ਮੈਨੂੰ ਇਹ ਅਠਾਈ ਸਾਲ ਦਾ ਮੈਂ ਨਿਕਲਿਆ ਹਾਂ ਘਰੋਂ।
ਥੋੜਾ ਠੀਕ ਹੋ ਗਿਆ ਘਰੋਂ। ਅਠਾਈ ਸਾਲਾਂ ਤੋਂ ਗੁਰੂ ਘਰਾਂ 'ਚ ਹੀ ਸੇਵਾ ਕਰ ਰਹੇ ਹੋ।
ਇੱਕ ਅ, ਪਹਿਲਾਂ ਤਾਂ
ਸਭ ਤੋਂ ਵੱਧ ਸਮਾਂ ਕਿੱਥੇ ਕੱਢਿਆ, ਗੁਰੂ ਘਰ ਕਿਹੜੇ ਕੱਢਿਆ?
ਮੈਂ ਚੱਬਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਗੁਰੂ ਰਾਮਦਾਸ ਮਹਾਰਾਜ ਦੇ ਨਗਰ ਤੋਂ, ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਤੋਂ ਸਾਨੂੰ ਅੱਜ ਦੋ ਬਜ਼ੁਰਗਾਂ ਦੀ ਸੇਵਾ ਮਿਲੀ ਆ। ਸਾਡੀ ਟੀਮ ਦੇ ਮੈਂਬਰ ਪ੍ਰਿੰਸ ਸਿੰਘ ਵੀਰੇ, ਤੁਹਾਡਾ ਕੀ ਨਾਂ ਹੈ?
ਬੰਟੀ ਵੀਰਾ। ਤੇ ਇਹ ਲੈ ਕੇ ਆਏ ਨੇ ਦੋ ਬਜ਼ੁਰਗਾਂ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ। ਬਾਪੂ ਜੀ ਅੱਖਾਂ ਤੋਂ ਬਲਾਈਂਡ ਨੇ। ਬਾਪੂ ਜੀ ਕਿੱਥੇ ਸੀ ਪ੍ਰਿੰਸ?
ਇਹ ਸੀ ਅੰਮ੍ਰਿਤਸਰ ਰੇਲਵੇ ਸਟੇਸ਼ਨ ਗੋਲਬਾਗ ਵਾਲਾ ਜਿਹੜਾ ਪਾਸਾ ਆ, ਗੇਟ ਦੇ ਬਾਹਰ ਪਏ ਸੀ ਰੇਲਵੇ ਸਟੇਸ਼ਨ ਦੇ।
ਹਾਂ, ਰੇਲਵੇ ਸਟੇਸ਼ਨ ਦੇ ਗੇਟ ਦੇ ਬਾਹਰ ਪਏ ਹੋਏ।
ਹਾਂਜੀ, ਉੱਥੇ ਹੀ ਸੌਂਦੇ ਨੇ। ਉੱਥੇ ਬਾਹਰ ਖੋਖਿਆਂ ਵਾਲੇ ਹੈਗੇ ਆ, ਉਹ ਇਹਨਾਂ ਨੂੰ ਚਾਹ ਪਿਆਈ ਜਾਂਦੇ ਨੇ, ਕੋਈ ਰੋਟੀ ਦੇ ਜਾਂਦਾ ਆ ਤੇ ਲੰਘਦਾ ਟੱਪਦਾ ਕੋਈ ਦਸ ਰੁਪਏ ਦੇ ਗਿਆ, ਕੋਈ ਵੀਹ ਰੁਪਏ ਦੇ ਗਿਆ। ਜੇ ਕਿਸੇ ਨੇ ਨਾ ਚਾਹ ਪਿਆਈ ਤੇ ਫਿਰ ਆਪਣੇ ਕੋਲੋਂ ਪੈਸੇ ਦੇ ਕੇ ਉਹਨੂੰ ਕਹਿੰਦੇ ਕਿ ਮੈਨੂੰ ਕੋਈ ਚਾਹ ਲਿਆ ਕੇ ਪਿਆ ਦਿਓ, ਰੋਟੀ ਲਿਆ ਕੇ ਖਵਾ ਦਿਓ।
ਓਕੇ, ਦਿਖਦਾ ਹੈ ਨਹੀਂ ਸੀ ਉਹਨਾਂ।
ਹਾਂਜੀ ਹਾਂਜੀ, ਕੋਈ ਆਸਰੇ ਨਾਲ ਲੈ ਜੇ ਤੇ ਲੈ ਜੇ ਇਹਨਾਂ ਨੂੰ।
ਉੱਥੇ ਉੱਥੇ ਫੁੱਟਪਾਥ ਤੇ ਹੀ ਪਏ ਰਹਿੰਦੇ,
ਹਾਂਜੀ ਹਾਂਜੀ, ਬਿਲਕੁਲ ਜਮਾ ਗੇਟ ਦੇ ਬਾਹਰ।
ਉਹ
ਜਿਹੜਾ ਸਟੇਸ਼ਨ ਦੇ ਗੇਟ ਦੇ ਬਾਹਰ
ਹਾਂਜੀ ਹਾਂਜੀ
ਇਹ ਹੁਣ ਤਾਂ ਮੈਂ ਅੰਦਰ ਉਹ ਮੈਨੂੰ ਆ ਬਰਾਂਡੇ 'ਚ ਪੈਣਾ ਵਾ।
ਹਾਂਜੀ ਹਾਂਜੀ ਹੂੰ
ਆ ਬਰਾਂਡੇ 'ਚ ਪੈ ਜਾਂਦੇ। ਤੇ ਬਾਪੂ ਜੀ ਤੁਸੀਂ ਦੇਖੋ ਜੀ ਪੈਰਾਂ ਦੇ ਕੀ ਹਾਲਾਤ ਆ ਹਨਾ, ਨੌ ਪੈਰਾਂ ਦੇ ਕਿੱਦਾਂ, ਹੱਥਾਂ ਦਾ ਬਾਪੂ ਜੀ ਦੇ ਕੀ ਹਾਲਾਤ ਆ।
ਹੁਣ ਕਰੀਏ ਕੀ ਹੈ, ਕਰੀਏ ਕੀ?
ਬਜ਼ੁਰਗ ਸਰੀਰ ਆ, ਛਿਹੱਤਰ ਸਾਲ ਦੀ ਉਮਰ ਆ। ਇਸ ਟਾਈਮ ਆਪਣਿਆਂ ਦੀ ਲੋੜ ਆ, ਆਪਣੇਪਣ ਦੀ ਲੋੜ ਆ। ਤੇ ਇਵੇਂ ਇਹ ਬਾਪੂ ਜੀ ਕੁਲਵੰਤ ਸਿੰਘ ਜੀ ਕਿੱਥੇ ਸੀ?
ਇਹ
ਚਰਨਜੀਤ ਸਿੰਘ।
ਚਰਨਜੀਤ ਸਿੰਘ ਜੀ
ਹਰਿਮੰਦਰ ਸਾਹਿਬ।
ਅੰਦਰ ਦਰਬਾਰ ਸਾਹਿਬ ਦੇ ਵਿੱਚ ਉੱਥੇ ਕਿੰਨੇ ਕੁ ਟਾਈਮ ਤੋਂ ਸੀ ਇਹ?
ਹਾਂਜੀ, ਗੁਰੂ ਰਾਮਦਾਸ ਸਰਾਂ।
ਮੈਂ ਵੀਹ ਦਿਨ ਰਿਹਾ ਜੀ ਉੱਥੇ।
ਵੀਹ ਦਿਨ।
ਵੀਹ ਦਿਨ ਰਹੇ ਤੇ ਕਮੇਟੀ ਨੇ ਇਹਨਾਂ ਨੂੰ ਕਹਿ ਦਿੱਤਾ ਲੋਕਰ ਸੀ ਇਹਨਾਂ ਕੋਲ, ਖਾਲੀ ਕਰੋ ਤੇ ਤੁਸੀਂ ਜਾਓ।
ਹਾਂਜੀ।
ਅੱਛਾ, ਤੁਹਾਡੇ ਕੋਲ ਲੋਕਰ ਸੀ ਅੰਦਰ?
ਫਿਰ ਇਹਨਾਂ ਨੂੰ ਮਜਬੂਰਨ ਉੱਥੋਂ ਨਿਕਲਣਾ ਪਿਆ।
ਅੱਛਾ, ਆ ਲਿਆ ਪੁੱਤ, ਲਿਆ ਚਾਹ ਲਿਆ। ਲੈ ਬਾਪੂ ਮੰਗਲ ਸਿੰਘ ਜੀ ਚਾਹ ਪੀਓ ਘੁੱਟ।
ਹਾਂਜੀ, ਚਾਹ ਲਿਆਓ।
ਆ ਲਓ ਫੜੋ ਕੱਪ, ਗਰਮ ਆ ਚਾਹ, ਗਰਮ ਆ, ਧਿਆਨ ਨਾਲ, ਗਰਮ ਆ ਪੂਰੀ।
ਇਹ ਹਾਂ, ਬਸ ਬਸ ਬਸ।
ਚਰਨਜੀਤ ਸਿੰਘ ਜੀ ਆ ਲਓ ਤੁਸੀਂ ਵੀ ਚਾਹ ਪੀਓ।
ਚਰਨਜੀਤ ਸਿੰਘ। ਭਾਈ
ਚਰਨਜੀਤ ਸਿੰਘ ਬਾਪੂ ਜੀ ਨੇ ਵੀ ਜਿਵੇਂ ਦੱਸਿਆ, ਪਰਿਵਾਰ ਹੈਗਾ ਪੰਜ ਭੈਣਾਂ ਤੇ ਤਿੰਨ ਭਰਾ ਨੇ, ਪੰਜ ਭਰਾ ਤੇ ਤਿੰਨ ਭੈਣਾਂ ਨੇ।
ਪੰਜ ਭਰਾ ਤਿੰਨ।
ਤੇ ਬਾਪੂ ਜੀ ਸਭ ਤੋਂ ਵੱਡੇ ਸੀ। ਬਾਪੂ ਜੀ ਨੇ ਟਰੱਕ ਡਰਾਈਵਰੀ ਕਰਕੇ ਸਾਰੇ ਭੈਣ ਭਰਾ ਵਿਆਹੇ। ਬਸ ਅਖੀਰ ਤੇ ਜਦੋਂ ਇਹਨਾਂ ਦੀ ਵਾਰੀ ਸੀ ਵਿਆਹੁਣ ਦੀ, ਉਹ ਵਿਆਹ ਨਹੀਂ ਹੋ ਸਕਿਆ। ਬਾਪੂ ਜੀ ਕਹਿੰਦੇ ਉਹਨਾਂ ਨੇ ਜਾਣ ਕੇ ਨਹੀਂ ਕੀਤਾ, ਬਾਕੀ ਰੱਬ ਜਾਣਦਾ। ਬਸ ਉਦੋਂ ਬਾਅਦ ਬਾਪੂ ਦਾ ਮਨ ਅੱਕ ਗਿਆ ਘਰ ਤੋਂ, ਘਰ ਛੱਡਤਾ। ਸਾਰੀ ਉਮਰ ਗੁਰੂ ਘਰਾਂ 'ਚ ਸੇਵਾ ਕੀਤੀ ਹੈ। ਹਜੂਰ ਸਾਹਿਬ ਦਸ ਸਾਲ ਲਾਏ ਬਾਪੂ ਦੱਸਦੇ ਨੇ। ਫਿਰ ਬਾਪੂ ਜੀ ਨੇ ਗਵਾਲੀਅਰ ਲਾਏ ਦਸ ਸਾਲ,
ਗਵਾਲੀਅਰ ਦਸ ਸਾਲ ਲਾਏ, ਢਾਈ ਸਾਲ ਮੈਂ ਜੂਰ ਉੱਥੇ ਲਾਏ, ਅਹ, ਨਾਨਕ ਝੀਰੇ ਲਗਾਏ ਨੇ।
ਨਾਨਕ ਝੀਰੇ ਢਾਈ ਸਾਲ ਲਾਏ, ਮਤਲਬ ਬਾਈ ਤੇਈ ਸਾਲ ਤਾਂ ਇਹੀ ਬਣ ਗਏ।
ਹਾਂ।
ਤੇ ਹੁਣ ਬਾਪੂ ਜੀ ਅੱਖਾਂ ਤੋਂ ਬਲਾਈਂਡ ਹੋ ਗਏ, ਅੰਨੇ ਹੋ ਗਏ। ਹੁਣ ਬਾਪੂ ਜੀ ਨੂੰ ਲੋੜ ਸੀਗੀ ਆਪਣਿਆਂ ਦੀ, ਆਪਣਿਆਂ ਦੇ ਸਾਥ ਦੀ, ਆਪਣੇਪਣ ਦੀ। ਆਪਣਿਆਂ ਨੇ ਤਾਂ ਨਹੀਂ ਪਹਿਲਾਂ ਹੀ ਮੁੱਖ ਮੋੜ ਲਏ ਸੀਗੇ। ਜਿੱਥੇ ਗਵਾਲੀਅਰ ਗੁਰੂ ਘਰ ਦੇ ਵਿੱਚ ਸੇਵਾ ਕੀਤੀ, ਉੱਥੋਂ ਦੇ ਸੇਵਾਦਾਰਾਂ ਦੀ ਵੀ ਬਾਪੂ ਜੀ ਦੱਸਦੇ ਨੇ ਵਿੱਥਿਆ ਵੀ ਬੜੀ ਦੁੱਖ ਦੀ ਗੱਲ ਆ। ਸਾਡੇ ਕੋਲੇ ਹੋਰ ਵੀ ਕਈ ਇਦਾਂ ਦੇ ਬਜ਼ੁਰਗ ਬਾਪੂ ਰਹਿ ਰਹੇ ਨੇ ਜਿਹੜੇ ਗੁਰੂ ਘਰਾਂ 'ਚ ਸੇਵਾ ਕਰਾਉਂਦੇ ਸੀ, ਪਰ ਅਖੀਰ ਤੇ ਆ ਕੇ ਉਹਨਾਂ ਦੀ ਸੇਵਾ ਨਹੀਂ ਹੋ ਸਕੀ।
ਇਦਾਂ ਦੀ ਪਿਰਤ ਕਿਉਂ ਪੈ ਰਹੀ ਹੈ? ਗੁਰੂ ਘਰਾਂ ਦੇ ਪ੍ਰਬੰਧਕ ਇਦਾਂ ਕਿਉਂ ਕਰ ਰਹੇ ਨੇ? ਗੁਰੂ ਘਰਾਂ ਦੇ ਪ੍ਰਬੰਧਕਾਂ ਦੀ ਇਹ ਸਰਾਸਰ ਗਲਤੀ ਆ ਵੀ ਜੇ ਕੋਈ ਬਜ਼ੁਰਗ ਤੁਹਾਡੇ ਕੋਲੇ ਸੇਵਾ ਕਰ ਰਿਹਾ ਤਾਂ ਫਿਰ ਉਹਦਾ ਬੁਢਾਪਾ ਹੁਣ ਉਦੋਂ ਗਾਂਹ ਕਿੱਥੇ ਜਾਊਗਾ? ਅੱਖਾਂ ਤੋਂ ਅੰਨਾ ਹੋ ਗਿਆ, ਉਸ ਤੋਂ ਗਾਂਹ ਕਿੱਥੇ ਜਾਊਗਾ? ਅਸੀਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਅਸੀਂ ਇੱਕ ਤਰਫਾ ਗੱਲ ਵੀ ਨਹੀਂ ਕਰਦੇ। ਹੋ ਸਕਦਾ ਬਾਪੂ ਜੀ ਦੀ ਕਿਸੇ ਗੱਲ 'ਚ ਕਮੀ ਹੋਵੇ, ਪਰ ਜੋ ਵੀ ਹੈ ਬਾਪੂ ਜੀ ਨੇ ਗੁਰੂ ਘਰ ਸੇਵਾ ਤਾਂ ਕੀਤੀ ਹੈ ਨਾ, ਇੰਨੇ ਸਾਲ ਉੱਥੇ ਤਾਂ ਰਹੇ ਹੀ ਹੈ ਨਾ। ਪਰ ਹੁਣ ਇਸ ਹਾਲਤ 'ਚ ਇਹ ਕਿਉਂ ਬਾਹਰ ਇਹਨਾਂ ਨੂੰ ਆਉਣਾ ਪਿਆ?
ਸੁਖਜੀਤ ਸਿੰਘ ਨੇ ਆਰਮੀ ਚ ਨੇ, ਜਿਨ੍ਹਾਂ ਨੇ
ਬਾਬਾ ਜੀ ਕੁਝ ਹੋਰ ਬੋਲ ਸਕਦਾ ਮੈਂ?
ਇਹ ਜੀ ਇੱਕ ਗੱਲ
ਹਾਂਜੀ, ਇਹ ਕੌਣ ਨੇ?
ਸੁਖਜੀਤ ਸਿੰਘ ਨੇ, ਆਰਮੀ ਚ ਨੇ ਬਾਈ ਜੀ, ਇਹਨਾਂ ਦੇ ਬਾਰੇ ਦੱਸਿਆ ਸੀਗਾ ਬਾਪੂ ਜੀ ਬਾਰੇ।
ਦੱਸਦਾ,
ਇਹਨਾਂ ਨੇ ਆਪਾਂ ਨੂੰ ਦੱਸਿਆ ਸੀ।
ਇਹ ਕੱਲ।
ਇੱਕ ਮਿੰਟ ਮੰਗਲ ਸਿੰਘ ਜੀ, ਚਾਹ ਪੀ ਲਓ ਪਹਿਲਾਂ।
ਮੈਂ ਕੁਝ ਬੋਲਾਂ ਮੈਂ?
ਹਾਂ, ਨਹੀਂ ਬਾਪੂ ਜੀ ਰੁਕੋ ਇੱਕ ਮਿੰਟ। ਹੈਲੋ,
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਸੁਖਜੀਤ ਬੋਲ ਰਿਹਾ ਵੀਰੇ।
ਸੁਖਜੀਤ ਵੀਰ ਜੀ, ਇਹ ਬਾਪੂ ਜੀ ਬਾਰੇ ਤੁਸੀਂ ਦੱਸਿਆ ਸੀ ਸਾਨੂੰ?
ਹਾਂਜੀ ਬਾਈ ਜੀ।
ਅੱਛਾ ਜੀ, ਇਹ ਕਿੱਥੇ ਸੀਗੇ ਬਾਪੂ ਜੀ?
ਵੀਰ ਜੀ, ਇਹ ਗੁਰੂ ਰਾਮਦਾਸ ਨਿਵਾਸ ਦਰਬਾਰ ਸਾਹਿਬ ਸੀਗੇ।
ਅੱਛਾ, ਸਰਾਂ ਵਾਲੇ ਪਾਸੇ। ਠੀਕ ਹੈ ਜੀ। ਕਿੰਨੇ ਕੁ ਦਿਨਾਂ ਤੋਂ ਤੁਸੀਂ ਦੇਖਦੇ ਸੀ ਉੱਥੇ?
ਵੀਰ ਜੀ, ਊਂ ਤਾਂ ਇਹ ਚੌਦਾਂ ਤਰੀਕ ਤੋਂ ਗਏ ਹੋਏ ਨੇ ਉੱਥੇ ਬਾਪੂ ਜੀ ਤਾਂ, ਜਿਹੜੇ ਦੱਸਣ ਦੇ ਹਿਸਾਬ ਨਾਲ।
ਜੀ।
ਤੇ ਪਿਛਲੇ ਸੱਤ ਅੱਠ ਦਿਨਾਂ ਤੋਂ, ਯਾਨੀ ਕਿ ਦਸ ਕੁ ਦਿਨਾਂ ਦੇ ਕਰੀਬ, ਚਲੋ ਬਾਬਾ ਜੀ ਨੇ ਉੱਥੇ ਮਿਲਾਪ ਕਰਾਇਆ, ਮੈਂ ਵੀ ਉੱਥੇ ਸੇਵਾ 'ਚ ਗਿਆ ਸੀਗਾ ਜੀ।
ਜੀ।
ਤੇ ਫਿਰ ਬਾਪੂ ਜੀ ਨੇ ਆਪਦੀ ਕਹਾਣੀ ਦੱਸੀ, ਚਲੋ ਜਿੰਨੀ ਕੁ ਸੇਵਾ ਹੋ ਸਕੀ ਪ੍ਰਸਾਦੇ ਪਾਣੀ ਦੀ, ਲੈਟਰਿਨ ਬਾਥਰੂਮ ਦੀ। ਫਿਰ ਮੇਰੀ
ਚਲੋ ਧੰਨਵਾਦ ਵੀਰੇ, ਤੁਸੀਂ ਸਾਨੂੰ ਦੱਸਿਆ ਵੀ ਹੈ ਨਾ, ਫੋਨ ਕਰਕੇ ਵੀਡੀਓ ਬਣਾ ਕੇ ਭੇਜੀ।
ਤੁਹਾਡੀਆਂ ਵੀਡੀਓ ਤਾਂ ਦੇਖਦੇ ਰਹਿੰਦੇ ਸੀ ਨਾ, ਮੈਂ ਕਿਹਾ ਵੀ ਹੋਰ ਕੋਈ ਰਾਹ ਨਹੀਂ ਹੈਗਾ, ਵੀ ਹੋਰ ਕੋਈ ਨਹੀਂ ਸਾਂਭ ਸਕਦਾ।
ਫਿਰ ਸਾਡੇ ਟੀਮ ਦੇ ਮੈਂਬਰ ਪ੍ਰਿੰਸ ਨੇ, ਵੀਰ ਨੇ ਅੱਜ ਉਪਰਾਲਾ ਕੀਤਾ, ਇਹਨਾਂ ਨੂੰ ਲੈ ਕੇ ਆਏ ਨੇ।
ਹਾਂਜੀ ਹਾਂਜੀ।
ਨਾਲ ਇੱਕ ਬਾਪੂ ਜੀ ਹੋਰ ਨੇ, ਮੰਗਲ ਸਿੰਘ, ਉਹ ਵੀ ਬਲਾਈਂਡ ਨੇ, ਉਹ ਸਟੇਸ਼ਨ ਤੇ ਪਏ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ।
ਹਾਂਜੀ ਹਾਂਜੀ। ਬਿਲਕੁਲ ਹਾਂਜੀ ਬਾਈ।
ਦੋਨਾਂ ਨੂੰ ਲੈ ਕੇ ਆਏ ਨੇ ਇੱਥੇ। ਤੁਹਾਡਾ ਬਹੁਤ ਸ਼ੁਕਰੀਆ ਬਾਈ, ਬਹੁਤ ਸ਼ੁਕਰੀਆ, ਧੰਨਵਾਦ ਬਾਈ।
ਹਾਂਜੀ ਬਾਈ, ਤੁਹਾਡਾ ਤੁਹਾਡਾ ਧੰਨਵਾਦ ਬਾਈ ਜੀ, ਤੁਹਾਡਾ ਬਹੁਤ ਧੰਨਵਾਦ।
ਬਾਈ ਜੀ, ਇਹ ਵੀਰ ਨੇ ਨਾ ਸੇਵਾ ਬਹੁਤ ਕੀਤੀ ਇਹਨਾਂ ਦੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ,
ਅੱਛਾ, ਤੁਸੀਂ ਜ- ਚੰਡੀਗੜ੍ਹੋਂ ਲੈ ਕੇ ਆਏ ਇਹਨਾਂ ਨੂੰ?
हाँ जी, नहीं, मैं इनको अ, क्या बोलते हैं, अमृतसर से लेके आया हूँ। और अमृतसर से लेके इनका रिपोर्टिंग टाइम था पीजीआई में, चार तारीख को था, जो कि संडे था।
ਅੰਮ੍ਰਿਤਸਰ ਸਟੇਸ਼ਨ ਤੋਂ।
तो फिर वहाँ पे हम लोग गुरुद्वारे में रुके। उसके बाद फिर आज मंडे को मैं इनको यहाँ पे लेके आया।
ਪੀਜੀਆਈ ਵਾਲੇ ਕੀ ਕਹਿੰਦੇ?
पीजीआई गए नहीं हम, क्योंकि चार तारीख को संडे था। तो जब चार तारीख को जब संडे था तो फिर मंडे के दिन हमको पता चल गया था। सुखजीत जी पाजी ने फ़ोन किया था कि आप यहाँ पर आ जाओ, तो प्रिंस जी के साथ कनेक्ट करके मैं इनको यहाँ पे लेके आ गया।
ਆਪ ਪ੍ਰਿੰਸ ਕੇ ਪਾਸ ਆ ਗਏ, ਪ੍ਰਿੰਸ ਕੇ ਸਾਥ ਫਿਰ ਇਧਰ ਆ ਗਿਆ।
नहीं, मैं इनको वहाँ से ट्रेन से लेके आया, फिर ट्रेन से बाय।
ਅੱਛਾ, ਤੁਸੀਂ ਇੱਥੇ ਇਕੱਠੇ ਹੋਏ ਹੋ ਫਿਰ?
ਮੈਂ ਇਹਨਾਂ ਨੂੰ ਕਿਹਾ ਸੀ ਕਿ ਅੰਮ੍ਰਿਤਸਰ ਆ ਜਾਓ, ਇਹ ਕਹਿੰਦੇ ਨੇ ਅਸੀਂ ਚੰਡੀਗੜ੍ਹੋਂ Ludhiana ਲਾਗੇ ਪਏਗਾ। ਮੈਂ ਫਿਰ ਤੁਸੀਂ ਉੱਥੇ ਪਹੁੰਚੋ, ਮੈਂ ਤੁਹਾਨੂੰ ਉੱਥੇ ਮਿਲਾਂਗਾ।
ਵੇ- ਕਿੱਥੇ ਇਕੱਠੇ, ਇੱਥੇ ਇਕੱਠੇ ਹੋਏ ਤੁਸੀਂ?
ਹਾਂਜੀ, ਇੱਥੇ ਇਕੱਠੇ ਹੋਏ ਫਿਰ ਅਸੀਂ।
ਠੀਕ ਹੈ।
मैं इतने ऑटो से लेके आया railway station.
Railway station. ਕੀ ਨਾਮ ਹੈ ਤੁਹਾਡਾ?
मेरा नाम आकाश कुमार वंशकार है और अ, मैं अमृतसर आया था दर्शन के लिए।
कहाँ से?
अ, मैं आया था मध्य प्रदेश ग्वालियर से।
ग्वालियर से।
तो वहाँ पे दर्शन के लिए आया था। मेरा थोड़ा बैड टाइम चल रहा था लाइफ का, मैं स्ट्रगल कर रहा था अपने बिजनेस में, तो वहाँ दर्शन के लिए आया था। तो मैं वहाँ पे बैठा था, तो वहाँ पे सरदार जी ने बोला कि बाबा जी ਨੂੰ ਬਾਥਰੂਮ लेके जाओ। तो मैं बाबा जी ਨੂੰ ਬਾਥਰੂਮ लेके आया, तो बाबा जी ने अपनी सारी स्टोरी मुझे बताई। तो फिर मैंने क्या, जब मैंने ये सुना कि बाबा जी ने मेरे यहाँ पे ग्वालियर में सेवा करी है बारह साल गुरुद्वारे में, और मेरे को क्या है कि वो गुरुद्वारे से बहुत लगाव है, तो मैं थोड़ा कनेक्ट कर पाया बाबा जी के लिए। और फिर मैं सोचा कि मैं इनकी इनकी सेवा करूं जब तक मैं यहाँ पे हूँ। तो फिर उसके साथ सुखजीत जी सुखजीत पाजी से बातचीत होती रही, तो हम दोनों ने मिलकर सोचा कि इनका कैसे इलाज कराया जाए या इनकी कैसे सेवा की जाए। तो उसके साथ फिर क्या हुआ कि मैं फिर वहाँ पे सरदार जी बोलने लगे कि बाबा जी कब जा रहे हैं यहाँ से, कब जा रहे हैं, वो उनको बोलने लगे। और तो फिर उन्होंने बोला आकाश जी एक काम करो, आ, इनको एक बार चंडीगढ़ हॉस्पिटल ले जाओ, मैं जब तक बात करता हूँ यहाँ पे। तो फिर जैसे ही बात हुई तो फिर मैं चंडीगढ़ से इनको लेके यहाँ पे आ गया।
बहुत धन्यवाद भाई साहब। आप
बहुत बहुत धन्यवाद सर।
आप मध्य प्रदेश से हो, तो आपने इस बात के लिए इनकी सेवा की भी, ये भी मध्य प्रदेश में दस बारह साल सेवा किया इन्होंने गुरुद्वारा ग्वालियर में, है ना? तो
सर सेवा मेरा मतलब मेरे अंदर से आता है सेवा भाव सर, और मैं लाइफ में बहुत करना भी चाहता हूँ सेवा और बहुत कुछ करना चाहता हूँ।
बहुत अच्छी बात। क्या नाम बताया आपने?
मेरा नाम आकाश कुमार बंसकार है।
ਬੰਸਕਾਰ ਆਕਾਸ਼ ਕੁਮਾਰ ਜੀ।
हम्म।
ਦੇਖੋ, ਆਕਾਸ਼ ਕੁਮਾਰ ਜੀ ਐਮਪੀ ਦੇ ਰਹਿਣ ਵਾਲੇ ਨੇ ਤੇ ਗੁਰੂ ਦੇ ਦੁਆਰੇ ਆਏ ਹੋਏ ਸੀਗੇ, ਗੁਰੂ ਰਾਮਦਾਸ ਮਹਾਰਾਜ ਦੇ ਘਰ ਆਏ ਹੋਏ ਸੀ। ਉੱਥੇ ਇਹਨਾਂ ਨੇ ਚਰਨਜੀਤ ਸਿੰਘ ਜੀ ਦੀ ਦਾਸਤਾਂ ਸੁਣੀ ਤੇ ਚਰਨਜੀਤ ਸਿੰਘ ਜੀ ਨਾਲ ਕਨੈਕਟ ਹੋ ਗਏ ਵੀ ਇਹਨਾਂ ਨੇ ਜੋ ਦੱਸਿਆ ਵੀ ਮੈਂ ਗਵਾਲੀਅਰ ਸੇਵਾ ਕੀਤੀ ਇੰਨੇ ਸਾਲ, ਤੇ ਇਹ ਵੀ ਗਵਾਲੀਅਰ ਗੁਰਦੁਆਰਾ ਸਾਹਿਬ ਜਾਂਦੇ ਰਹੇ ਕਿਸੇ ਟਾਈਮ, ਤੇ ਇਹਨਾਂ ਦੇ ਮਨ 'ਚ ਸੀਗੀ ਵੀ ਮੈਂ ਵੀ ਇਹਨਾਂ ਦੀ ਮਦਦ ਕਰਾਂ ਜਿੰਨੀ ਹੋ। ਫਿਰ ਇਹ ਚੰਡੀਗੜ੍ਹ ਪੀਜੀਆਈ ਲੈ ਕੇ ਗਏ, ਪੀਜੀਆਈ ਤੋਂ ਹੁਣ ਵਾਪਸ ਇੱਥੇ ਲੈ ਕੇ ਆਏ ਨੇ। ਇਦਾਂ ਹੀ ਪ੍ਰਿੰਸ ਦੀ ਡਿਊਟੀ ਬਾਬਾ ਜੀ ਨੇ ਲਾਈ ਹੈ, ਸਾਡੇ ਨਾਲ ਜੁੜਿਆ ਹੋਇਆ ਸਾਡਾ ਭਰਾ। ਜਦੋਂ ਵੀ ਕੋਈ ਸਾਨੂੰ ਕਾਲ ਕਰਦਾ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੋਈ ਪੇਸ਼ੈਂਟ ਪਿਆ, ਕੋਈ ਲਵਾਰਸ ਆ, ਤਾਂ ਅਸੀਂ ਪ੍ਰਿੰਸ ਦੀ ਡਿਊਟੀ ਲਾਉਂਦੇ ਆ, ਪ੍ਰਿੰਸ ਇੱਥੇ ਸਾਡੇ ਤੱਕ ਪਹੁੰਚਾ ਦਿੰਦਾ। ਤੇ ਅੱਜ ਪ੍ਰਿੰਸ ਬਾਪੂ ਮੰਗਲ ਸਿੰਘ ਜੀ ਨੂੰ ਵੀ ਲੈ ਕੇ ਆਇਆ, ਉੱਥੋਂ ਆਟੋ ਕਰਾ ਕੇ ਟੈਂਪੂ ਦੇ ਵਿੱਚ ਪ੍ਰਿੰਸ ਤੇ ਬੰਟੀ ਆਏ ਨੇ ਤੇ ਨਾਲ ਕਨੈਕਟ ਕਰਕੇ ਆਕਾਸ਼ ਜੀ ਦੇ ਨਾਲ ਬਾਪੂ ਚਰਨਜੀਤ ਸਿੰਘ ਜੀ ਨੂੰ ਵੀ ਲੈ ਕੇ ਆਏ ਨੇ। ਇਹ ਦੋ ਰੱਬੀ ਰੂਹਾਂ ਅੱਜ ਸਾਡੇ ਪਰਿਵਾਰ ਦਾ ਹਿੱਸਾ ਬਣਨ ਜਾ ਰਹੀਆਂ। ਇਸ ਘਰ ਦੀਆਂ ਪ੍ਰਮਾਤਮਾ ਨੇ ਐਸੀਆਂ ਰੂਹਾਂ ਦੇ ਨਾਲ ਰਿਸ਼ਤੇਦਾਰੀਆਂ ਪਾਈਆਂ ਹੋਈਆਂ ਵੀ ਸਾਡੇ ਇਹ ਮਾਂ ਪਿਓ ਤੋਂ ਘੱਟ ਨਹੀਂ, ਸਾਡੇ ਦਾਦਿਆਂ ਚਾਚਿਆਂ ਤਾਇਆਂ ਤੋਂ ਘੱਟ ਨਹੀਂ। ਇਹ ਰਿਸ਼ਤਾ ਕੋਈ ਵੀ ਆ, ਉਹ ਮੰਨਣ ਦਾ ਤੇ ਮੰਨਣ ਦਾ। ਜੇ ਨਾ ਮੰਨੀਏ ਤਾਂ ਮਾਂ ਪਿਓ ਵੀ ਸਾਡੇ ਕੁਛ ਨਹੀਂ ਲੱਗਦੇ, ਜੇ ਮੰਨ ਲਈਏ ਤਾਂ ਅਸੀਂ ਇਹਨਾਂ ਦੇ ਨਾਲ ਵੀ ਮਾਂ ਪਿਓ ਦਾ ਨਿੱਘ ਮਾਣ ਸਕਦੇ ਹਾਂ।
ਮੰਨਣ ਵਾਲਾ ਮੰਨ।
ਮੰਨਣਾ ਤੇ ਮੰਨਣਾ, ਪਤਾ ਨਹੀਂ ਬਾਬਾ ਜੀ ਨੇ ਕਿਹੜੀ ਕਿਰਪਾ ਕੀਤੀ ਹੈ, ਸਾਡੇ ਹਿੱਸੇ ਆਇਆ। ਧੰਨਵਾਦ ਆ ਉਹ ਵੀਰ ਹੋਣਾ ਦਾ ਜਿਨ੍ਹਾਂ ਨੇ ਸਾਨੂੰ ਬਾਪੂ ਚਰਨਜੀਤ ਸਿੰਘ ਜੀ ਦੇ ਬਾਰੇ ਦੱਸਿਆ, ਸੁਖਜੀਤ ਸਿੰਘ ਦਾ ਤੇ ਆਕਾਸ਼ ਜੀ ਦਾ, ਜਿਨ੍ਹਾਂ ਨੇ ਆਪਣਾ ਫਰਜ਼ ਨਿਭਾਇਆ।
ਮੇਰੇ ਜੀ ਤੇਈ ਚ ਲਾਸਟ ਰਾਤੀ ਇੱਕ ਵਜੇ ਕਾਰ ਆਈ ਬਾਹਰ ਗੇਟ ਤੇ, ਮੇਰੀ ਗੇਟ ਤੇ, ਮੇਨ ਗੇਟ ਤੇ ਡਿਊਟੀ ਹੁੰਦੀ ਰਹੀ ਆ ਲਗਾਤਾਰ।
ਹੂੰ
ਤੇ ਉੱਥੇ ਜੀ ਵਾਹਿਗੁਰੂ ਜੀ ਟੀ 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 ਕਾਰ ਵਾਲਾ ਕਾਰ, ਮੀਂਹ ਵਰਦਾ ਪਿਆ ਬਹੁਤ ਜ਼ਿਆਦਾ, ਤੇ ਉਹਨਾਂ ਜਿਹੜੇ ਉਹ ਘਰ ਜਿਹਾ ਬਣਾਇਆ ਨਾ ਇੱਥੇ ਆਪਣਾ ਪਹਿਰੇ ਵਾਲਾ ਬਹਿੰਦਾ ਵਾ, ਉਹ ਨੀਵੀਂ ਜਗ੍ਹਾ ਸੀਗੀ ਤੇ ਇੱਧਰ ਉੱਚੀ ਜਗ੍ਹਾ ਸੀ।
ਹੂੰ ਹੂੰ
ਮੈਂ ਉਹ ਕੰਧ ਜੀ ਪਾਰ ਕਰਨ ਲੱਗਾ ਤੇ ਮੇਰਾ ਪੈਰ ਸਲਿੱਪ ਹੋ ਗਿਆ ਤੇ ਮੇਰੇ ਨੜਾਂ 'ਚ ਲੱਗੀ ਸੱਟ ਜੀ, ਮੇਰੀ ਡਾਟਾ ਨਿਕਲ ਗਈਆਂ ਉੱਥੇ।
ਹੂੰ ਹੂੰ
ਉਹ ਜੀ ਦਿਨ ਚੜ੍ਹੇ ਨੂੰ ਮੇਰੇ ਏਡੇ ਏਡੇ ਹੋ ਗਏ, ਬਹੁਤ ਬੁਰਾ ਹਾਲ ਮੇਰਾ, ਜ਼ੋਰ ਰੋਂਦਾ ਰਿਹਾ, ਪਰ ਕਹਿੰਦੇ ਬੰਦਾ ਕੋਈ ਆਏਗਾ ਡਿਊਟੀ 'ਚ ਚੜਾਵਾਂਗੇ, ਫਿਰ ਦਿਨ ਦੇਖਦੇ ਹਾਂ।
ਹੂੰ
ਕਿਸੇ ਨੇ ਨਹੀਂ ਦੇਖਿਆ ਵਾਹਿਗੁਰੂ। ਮੈਂ ਇੱਕ ਮਹੀਨਾ ਪੂਰਾ ਰੋ ਰੋ ਕੇ ਕੱਢਿਆ। ਹਾਰ ਕੇ ਫਿਰ ਮੈਂ ਚਲਾ ਗਿਆ ਦਿੱਲੀ ਜੀ।
ਹੂੰ
ਦਿੱਲੀ ਚਲਾ ਗਿਆ ਮੈਂ, ਹੋਲੀ ਫੈਮਿਲੀ ਜਾ ਕੇ ਆਪਣਾ ਇਲਾਜ ਕਰਾਇਆ। ਉਸ ਵੇਲੇ ਮੇਰੇ ਕੋਲ ਪੈਸੇ ਸੀਗੇ, ਇੱਕ ਲੱਖ ਸੱਤਰ ਹਜ਼ਾਰ ਰੁਪਏ ਲੱਗਾ ਮੇਰਾ।
ਹੂੰ
ਉਸ ਤੋਂ ਬਾਅਦ 'ਚ ਜੀ ਮੈਂ ਫਿਰ ਉੱਥੋਂ ਆ ਗਿਆ। ਫਿਰ ਮੈਂ ਗੁਰੂ ਘਰ ਨਹੀਂ ਛੱਡਿਆ। ਮੇਰੇ ਥੋੜ੍ਹੇ ਦਿਨਾਂ ਬਾਅਦ ਇੱਥੇ ਬਾਲ ਤੋੜ ਹੋ ਗਿਆ।
ਹੂੰ ਜ਼ਖਮ ਹੋ ਗਿਆ ਇੱਥੇ।
ਹਾਂਜੀ, ਬਾਲ ਤੋੜ ਹੋ ਗਿਆ, ਵੀਹ ਹਜ਼ਾਰ ਰੁਪਇਆ ਇੱਥੇ ਲੱਗਾ। ਉਹਨਾਂ ਨੇ ਵੀਹ ਪੈਸੇ ਨਹੀਂ ਲਾਏ, ਬਿਲਕੁਲ ਪੈਸਾ ਨਹੀਂ ਲਾਇਆ ਉਹਨਾਂ ਨੇ, ਨਾ ਪਹਿਲੇ ਕੇਸ ਤੇ ਨਾ ਇਹ ਤੇ।
ਹੂੰ
ਅੱਖਾਂ ਖਰਾਬ ਹੋਈਆਂ ਤਾਂ ਵੀ ਇੱਕ ਰੁਪਈਆ ਨਹੀਂ ਲਾਇਆ ਜੀ ਉਹਨਾਂ ਨੇ ਬਿਲਕੁਲ।
ਹੂੰ
ਇਹ ਕਿਹੜੀ ਗੱਲੋਂ ਮੈਨੂੰ ਦੱਸੋ, ਮੈਂ ਬੇਦੀ ਘਰ ਜਨਮ ਲੈ ਕੇ ਕੋਈ ਬੁਰਾ ਹੋ ਗਿਆ ਕੰਮ ਮੇਰੇ ਕੋਲੋਂ?
ਹੂੰ।
ਮੈਂ ਇਹ ਮਹਾਰਾਜ ਨਾਲ ਇਹ ਪੁੱਛਣਾ ਚਾਹੁੰਦਾ ਮਹਾਰਾਜ ਕੋਲੋਂ, ਵਾਹਿਗੁਰੂ ਮੇਰੇ ਕੋਲ ਕਿਹੜੀਆਂ ਗਲਤੀਆਂ ਇਹੋ ਜਿਹੀਆਂ ਹੋ ਗਈਆਂ ਨੇ? ਮੈਂ ਤੇ ਪਰਿਵਾਰ ਪਾਲਿਆ ਨੇ, ਮੈਂ ਇੰਨਾ ਦੁੱਖ ਸਹਿਨ ਕੀਤਾ ਹੈ, ਬਰੋਜ਼ਾਂ ਤੇ ਗੱਡੀਆਂ ਚਲਾਈਆਂ ਨੇ, ਮੈਂ ਸਿਰ 'ਚ ਬਰੋਜ਼ਾ ਪੈ ਜਾਂਦਾ, ਏਡੇ ਏਡੇ ਲੰਮੇ ਵਾਲ ਸੀਗੇ, ਮਿੱਟੀ ਦੇ ਤੇਲ ਨਾਲ ਵਾਲ ਧੋਂਦਾ ਰਿਹਾ ਪਰਿਵਾਰ ਪਾਲਣ ਵਾਸਤੇ। ਮੇਰੇ ਨਾਲ ਇੱਦਾਂ ਕਿਉਂ ਹੋਣ ਦਿਆ ਵਾ ਇਸ ਵੇਲੇ?
ਚਲੋ ਬਾਪੂ ਜੀ, ਚਰਨਜੀਤ ਸਿੰਘ ਜੀ, ਇਹ ਕੁਝ ਕਰਮਾਂ ਦਾ, ਜੇ ਇਹ ਚੀਜ਼ ਦੀ ਸੋਝੀ ਜਾਂ ਇਹ ਚੀਜ਼ ਦੀ ਸਮਝ
ਮੈਂ ਦੁਖੀ ਹਾਂ ਇਸ ਗੱਲੋਂ।
ਕੀ ਗੱਲ ਹੈ, ਕਰਮਾਂ ਦਾ ਫਲ ਹੈ।
ਇਨਸਾਨ ਨੂੰ ਆ ਜੇ, ਫਿਰ ਤਾਂ ਆਪਾਂ ਰੱਬ ਨੂੰ ਥੱਲੇ ਲਾ ਲਈਏ ਬਾਪੂ।
ਹਾਂਜੀ।
ਇਸ ਕਰਕੇ ਇਹੀ ਚੀਜ਼ਾਂ ਮਹਾਰਾਜ ਨੇ ਆਪਣੇ ਤੋਂ ਓਹਲਾ ਰੱਖਿਆ, ਇਹ ਉਹੀ ਜਾਣਦਾ ਕਿਹੜੇ ਕਰਮਾਂ ਦਾ ਫਲ ਆ। ਦੇਖੋ, ਸਾਨੂੰ ਐਡੀ ਵੱਡੀ ਸੇਵਾ ਬਖਸ਼ਤੀ ਆ, ਅਸੀਂ ਕਲਯੁਗੀ ਪਾਪੀ ਚੋਰ ਚੱਕੇ, ਅਸੀਂ ਮਹਾਰਾਜ ਨੂੰ ਪੁੱਛਦੇ, ਮਹਾਰਾਜ ਤੁਸੀਂ ਸਾਨੂੰ ਐਡੀ ਵੱਡੀ ਸੇਵਾ ਬਖਸ਼ੀ ਆ, ਕਿਹੜੇ ਚੰਗਿਆਈ ਦੇਖੀ ਸਾਡੇ 'ਚ? ਇਹ ਉਹਦੀਆਂ ਉਹੀ ਜਾਣੇ। ਪਰ ਗੱਲ ਦੁੱਖ ਇਸ ਗੱਲ ਦਾ ਵੀ ਪੰਜ ਭਰਾ ਬਾਪੂ ਦੇ ਤੇ ਤਿੰਨ ਭੈਣਾਂ, ਤੇ ਅੱਖਾਂ ਤੋਂ ਅੰਨਾ ਬਜ਼ੁਰਗ ਆਪਣਿਆਂ ਨੂੰ ਤਰਸਦਾ, ਕੋਈ ਪੁੱਛਣ ਵਾਲਾ ਨਹੀਂ, ਕੋਈ ਫੋਨ ਵੀ ਚੱਕਣੋਂ ਹਟ ਗਏ।
ਹਾਂਜੀ।
ਬਾਪੂ ਕਹਿੰਦਾ ਗੱਲ ਕਰਨੋਂ ਵੀ ਹਟ ਗਏ।
ਉਹਨਾਂ ਨੇ ਫੋਨ ਹੀ ਬਦਲ ਲਏ ਮੈਂ ਕਿਹਾ ਨੰਬਰ ਹੀ।
ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਹੁਣ ਇਹ ਬੋਝ ਬਣੂਗਾ ਸਾਡੇ।
ਹਾਂ।
ਹਾਂ
ਇੱਧਰ ਬਾਪੂ ਮੰਗਲ ਸਿੰਘ ਅੱਜ ਇਹ ਸੁਪਨਿਆਂ ਦੇ ਘਰ ਦੇ ਸਾਡੇ ਬਜ਼ੁਰਗ ਨੇ, ਬਾਪੂ ਨੇ। ਅਸੀਂ ਇਹਨਾਂ ਦੇ ਧੀਆਂ ਪੁੱਤ ਬਣ ਸਕੀਏ, ਤੁਸੀਂ ਅਰਦਾਸ ਕਰਿਓ। ਇੱਕ ਅਰਦਾਸ ਹੋਰ ਕਰਿਓ, ਕਿਉਂਕਿ ਜਨ ਕੀ ਅਰਦਾਸ ਬਿਰਥੀ ਨਾ ਜਾਵੇ।
ਹਾਂ
ਵਾਹਿਗੁਰੂ
ਇੱਕ ਅਰਦਾਸ ਹੋਰ ਕਰਿਓ, ਇਹਨਾਂ ਦੀਆਂ ਅੱਖਾਂ ਦੀ ਰੋਸ਼ਨੀ ਆ ਜਾਵੇ। ਸੱਚੇ ਪਾਤਸ਼ਾਹ ਜੀ ਮਿਹਰ ਕਰਿਓ, ਸਾਡੀ ਅੱਖਾਂ ਦੀ ਥੋੜੀ ਥੋੜੀ ਲਾਈਟ ਘਟਾ ਕੇ ਇਹਨਾਂ ਬਾਪੂਆਂ ਨੂੰ ਦੇ ਦਿਓ ਸਾਡਿਆਂ ਨੂੰ, ਕਿਉਂਕਿ ਬਿਨ ਅੱਖਾਂ ਤੋਂ ਬਹੁਤ ਔਖਾ ਭਾਈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜਿਹਦੀਆਂ ਕਹਿੰਦੇ ਆ ਜੀ ਅੱਖਾਂ ਵਾ ਤਾਂ ਜਹਾਨ ਆ ਭਾਈ, ਜੇ ਨਿਗਾਹ ਨਹੀਂ ਨਾ ਕਾਲਾ ਕਾਲਾ ਹਨੇਰਾ ਹੀ ਦਿਖਦਾ।
ਜਹਾਨ ਹੈ।
ਤੇ ਕਰਿਓ ਅਰਦਾਸ ਸਾਡੇ ਇਹਨਾਂ ਬਾਪੂਆਂ ਵਾਸਤੇ।
ਥਾ ਕੋਈ।